ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਇਹ ਸਵੇਰ ਦੀ ਵੀਡੀਓ ਹੈਗੀ। ਇੱਥੇ ਬਸ ਥੋੜਾ ਟਾਈਮ ਮੈਂ ਕੈਮਰਾ ਲਾ ਲਿਆ ਸੀਗਾ ਤੇ ਸਵੇਰ ਦੇ ਭਾਂਡੇ ਮਾਂਜ ਰਹੀ ਸੀਗੀ ਮੈਂ। ਤੇ ਮੈਂ ਤਾਂ ਬਸ ਚੁੰਨੀ ਨਹੀਂ ਲਈ ਹੈਗੀ ਕਾਹਲ 'ਚ, ਤੇ ਮੈਨੂੰ ਐ ਹੋ ਗਿਆ ਵੀ ਅਸੀਂ ਸ਼ਹਿਰ ਜਾਣਾ ਸੀਗਾ ਮੈਂ ਤੇ ਹਰਮਨ ਨੇ ਬਲਾਡੇ। ਬਸ ਕਾਹਲ ਕਾਹਲ 'ਚ ਕੰਮ ਕਰ ਰਹੀ ਸੀਗੀ ਮੈਂ ਤੇ ਸਿਰ ਨਹਾਤੀ ਹੋਈ ਸੀ ਮੈਂ, ਤਾਂ ਕਰਕੇ ਬਸ ਮੈਂ ਇੱਕਦਮ ਬਸ ਐਂ ਨਾ ਇਕੱਠਾ ਕਰਕੇ ਭਾਂਡੇ ਮਾਂਜਣ ਲੱਗ ਗਈ ਸੀ। ਤੇ ਹਰਮਨ ਕਹਿੰਦੀ ਸੀ, "ਮੰਮੀ, ਭਾਂਡੇ ਛੱਡ ਜਾ, ਆਪਾਂ ਨੂੰ ਕਵੇਲਾ ਹੋ ਜੂ।" ਮੈਂ ਕਿਹਾ ਰਸੋਈ 'ਚ ਫਿਰ ਮੱਖੀਆਂ ਵਗੈਰਾ ਬਾਹਲੀਆਂ ਆ ਜਾਂਦੀਆਂ ਨੇ ਨਾ, ਸਾਫ਼ ਕਰੀ ਕਰਾਈ ਰਸੋਈ। ਮੈਂ ਭਾਂਡੇ ਨਹੀਂ ਆਪਾਂ ਕਦੇ ਵੀ ਛੱਡ ਕੇ ਜਾਂਦੇ ਹੁੰਦੇ। ਨਾ ਮੈਂ ਕਦੇ ਗਈ ਹਾਂ ਭਾਂਡੇ ਛੱਡ ਕੇ ਸ਼ਹਿਰ ਸਵੇਰ ਵਾਲੇ, ਨਾ ਕਦੇ ਆਪਾਂ ਸ਼ਾਮ ਵਾਲੇ ਛੱਡੇ ਹੈਗੇ ਰਾਤ ਨੂੰ ਪੈਣ ਵੇਲੇ। ਭਾਵੇਂ ਕਿੰਨੀ ਲੇਟ ਹੋ ਜਾਂ, ਪਰ ਮੈਂ ਭਾਂਡੇ ਛੱਡ ਕੇ ਨਹੀਂ ਜਾਂਦੀ ਹੁੰਦੀ। ਤੇ ਨਾ ਮੈਂ ਰਾਤ ਨੂੰ ਛੱਡਾਂ, ਭਾਂਡੇ ਮਾੜੇ ਹੁੰਦੇ ਹੀ ਛੱਡੇ ਨਾ। ਬਸ 5 ਮਿੰਟ ਦਾ ਕੰਮ ਹੁੰਦਾ, ਕਿਹੜਾ ਹੁਣ ਰੇਤੇ ਸੁਆਹ ਨਾਲ ਮਾਂਜਣੇ, ਸਾਬਣ ਨਾਲ ਮਾਂਜਣੇ ਹੁੰਦੇ ਹੈਗੇ। ਤੇ ਅਸੀਂ ਮੰਡੀ ਜਾਣਾ ਸੀਗਾ ਮੈਂ ਤੇ ਹਰਮਨ ਨੇ। ਬਸ ਕਾਹਲ ਕਾਹਲ 'ਚ ਇੱਥੇ ਮੈਂ ਥੋੜਾ ਚਿਰ ਮੈਂ ਚਲ ਵਲੌਗ ਵੀ ਸ਼ੁਰੂ ਕਰ ਲਈਏ। ਜੀ, ਇਹ ਸੂਟ ਹੈਗਾ ਆਪਣੀ ਹਰਮਨ ਦਾ, ਵਰਕ ਕੀਤਾ ਹੋਇਆ। ਇੱਕ ਦੋ ਭੈਣਾਂ ਦੇ ਕਮੈਂਟ ਆ ਰਹੇ ਨੇ ਆਪਾਂ ਨੂੰ ਵੀ ਵਰਕ ਦਿਖਾਇਓ। ਇੱਕ ਤਾਂ ਇਹ ਵਰਕ ਹੈਗਾ, ਬਾਕੀ ਆਪਾਂ ਫੇਰ ਦਿਖਾਵਾਂਗੇ। ਇਹ ਵਰਕ ਬਹੁਤ ਪਸੰਦ ਕਰਿਆ ਸੀਗਾ ਸਾਰਿਆਂ ਨੇ, ਬਹੁਤ ਸੂਟ ਬਣਾਤੇ ਨੇ ਇਸ ਤਰ੍ਹਾਂ ਦੇ ਤਾਂ। ਇਹੀ ਡਿਜ਼ਾਈਨ ਇਹੀ ਇਹਦੀ ਭੂਆ ਤਿਆਰ ਕਰ ਰਹੀ ਹੈ ਹੁਣ, ਇਹੀ ਮੇਰਾ ਗਾ ਤੇ ਕਈ ਬਣਾਏ ਨੇ। ਇਹਦਾ ਤਾਂ ਜੀਅ ਵੀ ਉਤਰ ਗਿਆ ਸੀਗਾ, ਕਹਿੰਦਾ ਕਿ ਵੀ ਇਹ ਕਢਾਈ ਕੋਈ ਹੋਰ ਬਣਵਾ ਲਓ ਹੁਣ ਮੈਥੋਂ, ਤੇ ਫੇਰ ਇਹ ਹੋਰ ਕਰਨ ਲੱਗੀ ਹੈਗੀ। ਪਹਿਲਾਂ ਤਾਂ ਇਹਨੇ ਬਹੁਤ ਸੂਟ ਤਿਆਰ ਕੀਤੇ ਨੇ ਇਹਦੇ ਨਾਲ ਦੇ। ਮੂਹਰੀ ਤੇ ਹੀ ਵਰਕ ਕੀਤਾ ਹੋਇਆ ਇਹ। ਚੱਕੀ ਮੂਹਰੀ ਦਾ ਹੱਥ 'ਚ ਫੜੀ ਪੁੱਤ।
ਇਹ ਵੀਡੀਓ ਬੰਦ।
ਹਨੇਰਾ ਪੈ ਰਿਹਾ ਸੀਗਾ। ਇਹ ਵਰਕ ਇਹਨੇ ਮੂਰੀ ਤੇ ਕੀਤਾ ਹੋਇਆ, ਲੈਸ ਲਾ ਕੇ ਆਪਾਂ ਸਟਿਚ ਕੀਤਾ ਹੈ। ਮੂਰੀ ਮੂਰੀ ਤੇ ਲੈਸ ਲਾਈ ਆ ਤੇ ਇੱਕ ਬਾਂਹ ਤੇ, ਬਾਂਹ ਕਰੀ ਪੁੱਤ ਇੱਧਰ। ਇਸ ਤਰ੍ਹਾਂ ਆਪਾਂ ਬਾਂਹ ਤੇ ਲੈਸ ਲਾ ਕੇ ਤਿਆਰ ਕੀਤਾ ਸੀਗਾ। ਅਸੀਂ ਜਾ ਰਹੀਆਂ ਸੀ ਮਾਵਾਂ ਧੀਆਂ ਸ਼ਹਿਰ ਅੱਜ ਬੁਢਲਾਡੇ। ਇਹ ਹਰਮਨ ਤਿਆਰ ਹੋ ਗਈ, ਮੈਂ ਹਜੇ ਤਿਆਰ ਨਹੀਂ ਹੋਈ। ਅੱਜ ਸਿਰ ਨਹਾਤੀ ਸੀ, ਹਜੇ ਸਿਰ ਮਾੜਾ ਸਲਾਬਾ ਪਿਆ, ਮੈਂ ਮਾੜਾ ਜਿਹਾ ਖੋਲਦੀ ਹਾਂ 10 ਮਿੰਟ।
ਮੰਮੀ, ਤੇਲ ਕਿੱਥੇ ਆ?
ਤੇਲ ਮੈਂ ਖਤਮ ਨਾ ਹੋਵੇ।
ਹੋਈ ਸੀਸੀ ਥੋੜਾ ਜਿਹਾ ਇਹ ਚ।
ਹੋਰ ਕੱਢ ਲਓ।
ਹੋਰ ਕੱਢ ਲਓ। ਤੇ ਮੈਂ ਵੀ ਹੁਣ ਬਸ ਸਿਰ ਵਾਹੁੰਦੀ ਹਾਂ, ਮੈਂ ਸਵੇਰੇ ਸਿਰ ਨਹਾ ਲਈ ਸੀਗੀ ਤੇ ਹੁਣ ਆਪਾਂ ਕੱਪੜੇ ਹੋਰ ਬਦਲ ਕੇ ਸਿਰ ਵਾਹੁੰਦੀ ਹੈਗੀ। ਤੇ ਆਪਾਂ ਤੁਹਾਨੂੰ ਕਤੂਰੇ ਦਿਖਾਉਂਦੇ ਹਾਂ ਆਪਣੇ। ਇੱਕ ਵਾਰੀ ਆਪਾਂ ਵੀਡੀਓ ਪਾਈ ਹੈ ਆਪਣੇ ਰੂਬੀ ਦੇ ਕਤੂਰਿਆਂ ਦੀ, ਤੇ ਅੱਜ ਵੀ ਪਾਉਣੇ ਆ। ਆਪਾਂ ਤੁਹਾਨੂੰ ਵੀਡੀਓ ਦਿਖਾਉਣੇ ਆਗੇ ਕਤੂਰਿਆਂ ਦੀ। ਮੈਂ ਕਈ ਵਾਰ ਸੋਚਿਆ ਵੀ ਆਪਾਂ ਦੁਬਾਰਾ ਦਿਖਾਈਏ।
ਆਪਣੀ ਰੂਬੀ ਦੇ ਕਤੂਰੇ ਬੱਚੇ ਇਹਦੇ ਚਾਰ ਇਸ ਤਰ੍ਹਾਂ ਹੋ ਗਏ ਹੁਣ। ਹੁਣ ਤਾਂ ਸੁਰਤ ਵਾਲੇ ਹੋ ਗਏ, ਰਾਤ ਨੂੰ ਵੀ ਬਹੁਤ ਰੌਲਾ ਪਾਉਂਦੇ ਨੇ, ਆਪਦੀ ਮਾਂ ਨਾਲ ਲੜਦੇ ਭਿੜਦੇ ਨੇ ਜਦੋਂ ਚੂੰ ਚੂੰ ਕਰਦੇ ਨੇ। ਤੇ ਚਾਰ ਕਤੂਰੇ ਨੇ, ਇੱਕ ਨੂੰ ਜਮੀ ਥੱਲੇ ਦੱਬੀ ਬੈਠੀ ਆ, ਦੁੱਧ ਪੀ ਰਹੇ ਨੇਗੇ ਤੇ ਅੱਖਾਂ ਨਹੀਂ ਖੁੱਲੀਆਂ ਹੈਗੀਆਂ ਹਜੇ। ਇਹਨਾਂ ਦਾ ਜਨਮ ਹੈਗਾ ਮੰਗਲਵਾਰ ਦਾ, ਅੱਜ ਹੋ ਗਿਆ ਬੁੱਧਵਾਰ, 9 ਦਿਨਾਂ ਦੇ ਹੋ ਗਏ ਅੱਜ ਇਹ। ਤੇ ਕਹਿੰਦੇ ਵੀ 13-14 ਦਿਨਾਂ ਤੱਕ ਅੱਖਾਂ ਖੁੱਲਦੀਆਂ ਹੁੰਦੀਆਂ ਨੇ। ਦੇਖੀ ਦੁੱਧ ਭਾਲਦਾ, ਕਿੰਨੀ ਕਾਹਲੀ ਕਰਦਾ। ਹੁਣ ਤਾਂ ਬਹੁਤ ਹੁਸ਼ਿਆਰ ਹੋ ਗਏ, ਪਹਿਲਾਂ ਤਾਂ ਹੁੰਦੇ ਜੇ ਸੀਗੇ, ਜਿਉਂ ਜਿਉਂ ਸੁਰਤ ਆਊਗੀ ਇਹਨਾਂ ਨੂੰ। ਹੁਣ ਤਾਂ ਰੂਬੀ ਬਾਹਰ ਨਿਕਲਣ ਲੱਗ ਗਈ, ਪਿੰਜਰੇ 'ਚੋਂ ਬਾਹਰ ਨਿਕਲ ਜਾਂਦੀ ਹੈਗੀ। ਇਹਨੂੰ ਵੀ ਐਂ ਹੁੰਦਾ ਗਾ ਵੀ ਬਾਹਰ ਨਿਕਲਣਾ, ਨਹੀਂ ਚੁੰਡਣਗੇ, ਖਹਿੜਾ ਛਡਾ ਕੇ ਬਾਹਰ ਵਗ ਜਾਂਦੀ ਵਿਚਾਰੀ ਚੋਂ ਪਿੰਜਰੇ 'ਚੋਂ। ਬਹੁਤ ਮੋਹ ਲੈਂਦੇ ਨੇ, ਜਦੋਂ ਦੇਖਣ ਲੱਗ ਜਾਂਦੇ ਕੋਲੇ ਬਹਿ ਕੇ ਨਾ, ਉਦੋਂ ਐਂ ਲੱਗੂਗਾ ਵੀ ਦੇਖੀ ਜਾਈਏ। ਪੰਜ ਦਾ ਆਪਾਂ ਆ ਗਏ ਸੀਗੇ, ਬੁਢਲਾਡੇ ਗਏ ਸੀ ਆਪਾਂ, ਬੁਢਲਾਡੇ ਅੱਜ ਬਸ ਥੱਕ ਗਏ, ਨਾਲੇ ਘੰਟਾ ਡੇਢ ਘੰਟਾ ਲਾ ਕੇ ਆਏ ਆਂਗੇ। ਕਿੰਨੇ ਵਜੇ ਆਈਆਂ ਸੀ ਆਪਾਂ? 2 ਵਜੇ ਆਇਆ ਕਰੇ ਨਾ, ਦੋ ਸਵਾ ਦੋ ਹੋ ਗਏ ਸੀ।
2:30।
2:30 ਵਜੇ, ਹਾਂ 12 ਵਜੇ ਗਈਆਂ ਸੀਗੀਆਂ। ਥੋੜ੍ਹਾ ਥੋੜ੍ਹਾ ਟਾਈਮ ਲੱਗ ਗਿਆ। ਅੱਜ ਆਪਾਂ ਥੋੜ੍ਹੀ ਸ਼ਾਪਿੰਗ ਕਰੀ ਹੈਗੀ। ਕਿਵੇਂ ਲੱਗ ਰਿਹਾ ਸੂਟ ਵਿੱਚ? ਸੋਹਣਾ ਆਉਂਦਾ?
ਹੋਰੀ ਜਿਹਾ ਕਲਰ ਆਉਂਦਾ ਇਸ ਤਾਂ।
ਹਾਂ, ਇਹ ਨਵਾਂ ਫੈਬਰਿਕ ਆਇਆ ਹੈਗਾ। ਇਹਨੂੰ ਕੀ ਨਾਂ ਰਹਿੰਦੇ, ਹਰਮਨ ਦੀ ਯਾਦ ਰਹਿੰਦਾ, ਫੈਂਡੀ, ਫੈਂਡੀ ਸਿਲਕ। ਇਹ 'ਤੇ ਮੈਂ ਕਢਵਾਈ ਕਰਵਾਉਣੀ ਹੈਗੀ, ਇਹ ਲੈ ਕੇ ਆਈ ਹਾਂ ਮੈਂ। ਤੇ ਵੈਸੇ ਪਤਲਾ ਤਾਂ ਇਹ ਬਹੁਤ ਹੈਗਾ ਤੇ ਇਹ 'ਤੇ ਲੱਗੂਗਾ ਟਾਪਟਾ। ਹੈਂਡ ਵਰਕ ਕਰਾਂਗੇ ਆਪਾਂ ਆਪੇ ਘਰੇ, ਹਰਮਨ ਕਰੂਗੀ। ਤੇ ਇਹ ਟਾਪਟਾ ਬਸ ਅਸੀਂ ਡਾਈ ਕਰਵਾਉਣਾ ਫੜਾਇਆ ਨਹੀਂ, ਫਿਰ ਟਾਈਮ ਲੱਗਦਾ ਸੀਗਾ, ਫਿਰ ਕਰਾ ਲਾਂਗੇ। ਚਲੋ ਜਦੋਂ ਕਢਾਈ ਹੋ ਗਈ, ਸਿਲਾਈ ਤਾਂ ਆਪਾਂ ਫੇਰ ਹੀ ਕਰਨਾ ਗਾ ਇਹ। ਤੇ ਜਦੋਂ ਇਹ 'ਤੇ ਆਪਾਂ ਕਢਾਈ ਸ਼ੁਰੂ ਕਰਾਂਗੇ, ਜ਼ਰੂਰ ਦਿਖਾਵਾਂਗੇ ਆਪਾਂ। ਤੇ ਇਹ ਹਰਮਨ ਸੂਟ ਲੈ ਕੇ ਆਈ ਆ, ਇਹ ਬਸ ਕਹਿੰਦੀ ਵੀ ਕਢਾਈ ਆ ਨਹੀਂ ਲਿਆਉਣਾ, ਮੈਂ ਆਮ ਲਿਆਉਣਾ ਵੀ ਕਾਲਜ ਵਗੈਰਾ ਚ ਪਾਉਣ ਨੂੰ। ਤੇ ਚੁੰਨੀ ਇਹ ਡਾਈ ਕਰਾਉਣ ਨੂੰ ਫੜਾਇਆ ਹੀ। ਇਹ ਤਾਂ ਇਹਦੀ ਲਾਈਨਿੰਗ ਹੈ। ਇਹ ਨਹੀਂ ਆਪਣੀ ਆਪਾਂ ਅੱਜ ਸ਼ੋਪਿੰਗ ਕੀਤੀ ਸੀਗੀ। ਤੇ ਇੱਕ ਆਪਾਂ ਹਰਮਨ ਲੈ ਕੇ ਆਈ ਹੈਗੀ ਖੱਦਰ ਦਾ ਕੱਪੜਾ, ਕਿਸੇ ਦੀ ਫੁਲਕਾਰੀ ਦੀ ਕਮੀਜ਼ ਤਿਆਰ ਕਰਨੀ ਹੈ ਨੇ, ਤੇ ਇਹ ਆਪਾਂ ਦਿਖਾਉਣੇ ਹੈਗੇ। ਮੈਂ ਫੜਦੀ ਹਾਂ ਹੁਣ ਕੈਮਰਾ। ਤੇ ਇਹ ਦੇਖੋ ਜੀ, ਹਰਮਨ ਕਰ ਰਹੀ ਹੈ ਕਢਾਈ। ਤੇ ਇਹ 'ਚ ਨਾ ਵੈਸੇ ਰੰਗ ਸਹੀ ਨਹੀਂ ਆ ਰਿਹਾ, ਇਹ ਸੰਤਰੀ ਰੰਗ ਹੈਗਾ, ਖੱਦਰ ਕੇਸਮੈਂਟ ਜਿਹੜਾ ਵਿਆਹਾਂ 'ਚ ਪਾਉਣ ਨੂੰ ਨਾ ਫੁਲਕਾਰੀ ਦੀ ਚੁੰਨੀ, ਆਹ ਕਮੀਜ਼ ਤਿਆਰ ਕਰਵਾਉਂਦੀਆਂ ਨੇ ਕੁੜੀਆਂ, ਉਹ ਕਰਨਾ ਗਾ ਕਿਸੇ ਦਾ। ਤੇ ਇਹ ਫਿਰ ਇਹਨੇ ਆਉਣ ਸਾਰ ਛਾਪ ਲਿਆ ਸੀਗਾ, ਧੋ ਕੇ ਸੁਕਾ ਲਿਆ ਸੀ ਆਪਾਂ, ਹੁਣ ਛਾਪ ਕੇ ਸਿਲਾਈ ਹਾਂ ਕਢਾਈ ਕਰਨ ਲੱਗ ਗਈ। ਤੇ ਰੰਗ ਜੇ ਸਹੀ ਨਹੀਂ ਆ ਰਹੇ ਇਹ 'ਚ ਤਾਂ, ਬਾਹਲੇ ਸੋਹਣੇ ਸੋਹਣੇ ਰੰਗ ਨੇ ਊਂ ਤਾਂ ਇਹ ਗੁਲਾਬੀ, ਹਰਾ ਤੇ ਆਫ ਵਾਈਟ। ਇੱਕ ਕਿਹੜਾ ਪਊ ਇੱਥੇ?
ਪਰਪਲ।
ਇੱਥੇ ਪਰਪਲ ਰੰਗ ਪਊਗਾ, ਹਾਂ। ਤੇ ਫੁਲਕਾਰੀ ਦੀ ਕਢਾਈ ਕਰੀ ਹੈਗੀ, ਕਮੀਜ਼ ਬਣਾਉਣੀ ਆ ਕਿਸੇ ਨੇ। ਤੇ ਇੰਨੀ ਕੁ ਆਪਾਂ ਸ਼ੋਪਿੰਗ ਕੀਤੀ ਸੀਗੀ ਅੱਜ। ਤੇ ਹੁਣ ਹਰਮਨ ਕਢਾਈ ਕਰੀ ਜਾਂਦੀ ਹੈ। ਬਸ ਮੈਨੂੰ ਕਵੇਲਾ ਬਹੁਤ ਹੋ ਗਿਆ, ਸਬਜ਼ੀ ਬਣਾਉਣੇ ਆਪਾਂ ਅੱਜ ਗੋਭੀ ਦੀ, ਤੇ ਹਜੇ ਮੈਂ ਧਾਰਾਂ ਚੋਣੀਆਂ ਨੇਗੀਆਂ।
ਇਹ ਹੋ ਗਿਆ ਸੀਗਾ ਇੱਥੇ ਸ਼ਾਮ ਦਾ ਟਾਈਮ ਤੇ ਬਸ ਸ਼ਾਮ ਨੂੰ ਵੀ ਆਪਾਂ ਲੇਟ ਹੀ ਹੋ ਗਏ ਸੀਗੇ, ਕਿਉਂਕਿ ਬਸ ਅਸੀਂ 2-2:30 ਵਜੇ ਬੁਢਲਾਡੇ ਆਈਆਂ ਸੀਗੀਆਂ। ਫਿਰ ਐ ਹੋ ਜਾਂਦਾ, ਫਿਰ ਅੱਧਾ ਘੰਟਾ ਬੈਠੇ ਜਿਹੇ ਰਹੇ, ਚਾਹ ਪਾਣੀ ਵੀ ਅਸੀਂ ਆ ਕੇ ਕੀਤਾ, ਚਾਹ ਬਣਾਈ ਤੇ ਫਿਰ ਸਬਜ਼ੀ ਸੁਬਜ਼ੀ ਬਣਾਈ ਆਪਾਂ ਕੱਟੀ ਹੈ ਨਾ, ਗੋਭੀ ਦੀ ਸਬਜ਼ੀ ਲੈ ਕੇ ਆਈ ਸੀ ਮੈਂ ਬੁਢਲਾਡਿਓਂ ਤੇ ਆਪਾਂ ਕੱਟ ਕੇ ਬਣਾਈ ਸਬਜ਼ੀ ਵੀ ਆਪਾਂ ਫਿਰ ਥੋੜ੍ਹੀ ਜ਼ਿਆਦਾ ਬਣਾਈ ਸੀ। ਸਵੇਰੇ ਅਸੀਂ ਬੀਬੀ ਨੂੰ ਲੈ ਕੇ ਜਾਣਾ ਸੀਗਾ ਦਵਾਈ ਲੈਣ ਬਠਿੰਡੇ। ਮੈਨੂੰ ਐ ਸੀਗਾ ਚੱਲ ਆਪਾਂ ਗੋਭੀ ਬਣਾ ਲੈਂਦੇ ਅੱਜ ਸਵੇਰੇ, ਆਪ ਲੈ ਜਾਂਗੇ ਨਾਲੇ। ਤੇ ਲੇਟ ਹੀ ਹੋ ਗਏ ਸੀ ਇੱਥੇ ਭਾਂਡੇ ਠੀਕਰ ਮਾਂਜਣ ਨੂੰ, ਇਹ ਸ਼ਾਮ ਦਾ ਟਾਈਮ ਹੈ। ਤੇ ਇੱਥੇ ਜੋਤ ਮੇਰੇ ਆਲੇ ਦੁਆਲੇ ਗੇੜੇ ਦੇ ਰਿਹਾ ਸੀਗਾ, ਮੰਮੀ ਵੀਡੀਓ ਬਣਾ ਰਹੀ ਹੈ, ਮੈਨੂੰ ਛੇਤੀ ਫੋਨ ਦੇ ਦੇ। ਚੱਕ ਕੇ ਫਿਰ ਮੇਰੇ ਕੋਲੋਂ ਬਣਾਉਣ ਲੱਗ ਗਿਆ ਵੀਡੀਓ, ਕਹਿੰਦਾ ਲੈ ਮੈਂ ਪੂਰੀ ਕਰਾਂ ਤੇਰੀ ਨੇੜੇ ਵੀਡੀਓ ਬਣਾਵਾਂ। ਤੇ ਤਾਂ ਕਰਕੇ ਜੀ ਬਸ ਇਹਨੇ ਚੱਕ ਕੇ ਫਿਰ ਕੈਮਰਾ ਮੇਰੇ ਕੋਲ ਵੀਡੀਓ ਬਣਾ ਲਈ। ਤੇ ਬਾਹਰ ਅੰਦਰ ਕਿਤੇ ਹੋਰ ਨਹੀਂ ਜਾਂਦੇ ਜੀ, ਬਸ ਘਰ ਦੇ ਵਲੋਗ ਪਾਉਣੇ ਹੁੰਦੇ ਆਪਾਂ, ਉਹ ਵੀ ਵਿੱਚ ਦੀ ਹੁਣ ਤਾਂ ਗੈਪ ਪੈ ਜਾਂਦਾ ਗਾ। ਤੇ ਇਹ ਥਾਲ ਜੇ ਲਿਆਏ ਆ ਜਿਹੜੇ ਮੈਂ ਦੀਵਾਲੀ ਨੂੰ ਹਨਾ, ਕੌਲੀਆਂ ਜਿਹੀ ਵਾਲੇ, ਇਹਨਾਂ ਦੀ ਬਹੁਤ ਮੌਜ ਹੋ ਗਈ ਸਾਨੂੰ। ਇੱਕ ਥਾਲ ਦੇ ਵਿੱਚ ਦੋ ਜਾਣੇ ਰੋਟੀ ਖਾ ਲੈਂਦੇ ਆ, ਅੱਡੋ ਅੱਡ ਕੌਲੀ ਸਬਜ਼ੀਆਂ ਪਾ ਕੇ। ਇਹਨੇ ਹੀ ਵੀਡੀਓ ਸ਼ੁਰੂ ਕੀਤੀ ਸੀ ਜੋਤ ਨੇ, ਮੰਮੀ ਲੈ ਤੇਰੇ ਥਾਲ ਮੈਂ ਨੇੜੋਂ ਦਿਖਾਵਾਂ ਅੱਜ, ਜਿਹੜੇ ਤੂੰ ਮਾਂਜੀ ਜਾਂਦੀ, ਜਿਹੜੇ ਆਪਾਂ ਨਵੇਂ ਲਿਆਂਦੇ ਹੈਗੇ। ਇਹਨਾਂ ਨੂੰ ਤਾਂ ਮਸਾਂ ਮਿਲਦੇ ਆ, ਦੋ ਜਾਣੇ ਰੋਟੀ ਖਾਂਦੇ ਨੇ, ਕਹਿੰਦੇ ਹੋਰ ਨਾ ਕਿਸੇ ਨੂੰ ਸਾਡੇ ਸਾਥ ਥਾਲ 'ਚ ਸਬਜ਼ੀ ਪਾਈ ਮੰਮੀ, ਅਸੀਂ ਵੀ ਪਾਵਾਂਗੇ ਇਹ 'ਚ ਤਾਂ, ਅਸੀਂ ਰੋਟੀ ਖਾਵਾਂਗੇ। ਤੇ ਚਲੋ ਇਹ ਸੀਗਾ ਆਪਣਾ ਸ਼ਾਮ ਦਾ ਟਾਈਮ, ਕੰਮ ਨਿਬੇੜਤੇ ਸੀਗੇ ਆਪਾਂ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ ਵੀਡੀਓ ਦੇਖ ਕੇ, ਵੀਡੀਓ ਨੂੰ ਫੁੱਲ ਵਾਚ ਕਰਿਓ ਪਲੀਜ਼।